ਸਤਿ ਸ਼੍ਰੀ ਅਕਾਲ ਜੀ, welcome ਆ ਤੁਹਾਡਾ ਆਪਣੇ Channel Simma Randhawa ਪੰਜ ਸੌ ਪਚਵੰਜਾ ਤੇ। ਤੇ ਅੱਜ ਆਪਾਂ ਪਾਈ ਤੀਜੀ ਖਾਦ ਝੋਨੇ ਨੂੰ। ਖਾਦ ਤੋਂ ਪਹਿਲਾਂ ਆਪਾਂ ਫਿਰ ਆਪਣੀ ਸੇਫਟੀ ਪਹਿਲਾਂ ਕੀਤੀ। ਸੱਜੀ ਬਾਂਹ ਜਿਹੜੀ ਆ ਉਹ ਵਾਰ-ਵਾਰ ਝੋਲੀ 'ਚ ਜਦੋਂ ਪਾਉਂਦੇ ਆ ਤੇ ਤਾਂ ਕਰਕੇ ਉੱਤੇ ਜ਼ਖਮ ਜਿਹੇ ਹੋਏ ਤੇ ਉਹਨੂੰ ਚੰਗਾ ਵੀ ਆਪਾਂ ਪਹਿਲਾਂ ਪੱਟੀ ਪੁੱਟੀ ਬੰਨ੍ਹ ਲਓ ਲੰਮੀ ਲੈ ਕੇ, ਇਹਨਾਂ ਬਾਂਹ ਬਚੀ ਰਹਿੰਦੀ। ਆ ਚੱਕ ਲਿਆਂਦੀ ਆਪਾਂ ਬੋਰੀ ਉਧਰੋਂ ਹਵੇਲੀ 'ਚੋਂ, ਆਹ ਮਾਰੀ ਚੌਕੇ ਥੱਲੇ। ਹੁਣ ਆਪਾਂ ਖੋਲਾਂਗੇ ਇਹਨੂੰ। ਖਾਦ ਵਾਲੀ ਜਿਹੜੀ ਬੋਰੀ ਆ ਉਹ ਬਿਨਾਂ ਦਾਤੀ ਤੋਂ, ਬਿਨਾਂ ਕਿਸੇ ਚੀਜ਼ ਦੇ ਕੱਟ ਵੱਢਣ ਤੋਂ ਖੋਲ੍ਹਣੀ ਜੇ ਸਿੱਖਣੀ ਆ ਤੇ ਉਹਦਾ ਆਪਾਂ ਸ਼ੋਰਟ ਬਣਾ ਕੇ ਪਾਇਆ ਵਾ, ਉਹ ਤੁਸੀਂ ਵੇਖ ਸਕਦੇ ਜੇ। ਆਸਾਨ ਤਰੀਕਾ ਉਹ ਵੀ, ਬਸ ਤਕਨੀਕ ਜੀ ਆ ਮਾੜਾ ਜਿਹਾ। ਹਾਂਜੀ, ਆਹ ਖੋਲ੍ਹ ਲਈ ਆਪਾਂ ਯੂਰੀਆ ਦੀ ਬੋਰੀ। ਆਹ ਆਪਾਂ ਲੱਗੇ ਪਾਉਣ ਝੋਲੀ 'ਚ। ਤੇ ਸਾਢੇ ਪੰਜ ਕੁ ਦਾ ਟਾਈਮ ਸੀ ਸਵੇਰ ਦਾ, ਤੇ ਜਦੋਂ ਖਾਦ ਮਨੇਰੇ ਪਾਉਣੀ ਹੁੰਦੀ ਫਿਰ ਮਨੇਰੇ ਪਾਈ ਦੀ ਆਪਾਂ, ਦਿਨੇ ਨਹੀਂ ਪਾਈ ਕਦੀ, ਟਾਈਮ ਨਾਲ ਸਵੇਰੇ ਸਵੇਰ ਪਾ ਲਈਦੀ ਆ, ਬਾਅਦ 'ਚ ਡੰਗਰ ਡੁੰਗਰ ਵੀ ਚੋਣੇ ਹੁੰਦੇ ਆ। ਬਾਕੀ ਲੋਕੀ ਆਂਦੇ ਕੰਮ ਹੈ ਨਹੀਂ ਪੰਜਾਬ 'ਚ, ਕੰਮ ਹੈ ਨਹੀਂ। ਕੰਮ ਬਹੁਤ ਆ ਜੀ ਪੰਜਾਬ 'ਚ, ਬੰਦਾ ਕਰਨ ਵਾਲਾ ਚਾਹੀਦਾ। ਥੋੜ੍ਹੀ ਬਹੁਤੀ ਪੈਲੀ ਹੋਵੇ, ਬਾਕੀ ਡੰਗਰ ਵੱਛਾ ਰੱਖਿਆ ਹੋਵੇ, ਕੰਮ ਤਾਂ ਮੁੱਕਦੇ ਨਹੀਂ ਬਾਬਿਓ। ਬਸ ਉਹ ਬੰਦੇ ਲੋਕ ਉਹ ਆਂਦੇ ਆ ਪੰਜਾਬ 'ਚ ਕੁਝ ਹੈ ਨਹੀਂ, ਜਿਹਨਾਂ ਕਰਨਾ ਨਹੀਂ ਕੁਝ, ਜਿੰਨਾ ਪਾ ਕੇ ਚਿੱਟੇ ਦੇ ਸ਼ਹਿਰ ਨੂੰ ਚੱਲ ਜਾਣਾ, ਇਹਨੂੰ ਚੱਲ ਜਾਣਾ, ਉਹਨਾਂ ਦੇ ਕਹਿਣਾ ਹੀ ਆ ਭਾਊ ਪੰਜਾਬ 'ਚ ਹੈ ਨਹੀਂ ਕੁਝ। ਪੰਜਾਬ 'ਚ ਬਹੁਤ ਕੁਝ ਆ, ਬੰਦਾ ਕਰਨ ਵਾਲਾ ਚਾਹੀਦਾ। ਠੀਕ ਆ ਜੀ। ਬਾਕੀ ਆਪਾਂ ਬਾਹਰ ਨੂੰ ਜਾਂਦੇ ਹਾਂ, ਬਾਹਰ ਨੂੰ ਆਪਾਂ ਵੀਹ ਲੱਖ ਦਸ ਲੱਖ ਨੋਰਮਲੀ ਗੱਲ ਆ ਲਾ ਦਿੰਦੇ ਹਾਂ, ਲਾ ਕੇ ਅਤੇ ਫਿਰ ਉੱਥੇ ਜ਼ੀਰੋ ਤੋਂ ਸਟਾਰਟ ਕਰਦੇ ਹਾਂ। ਠੀਕ ਹੈ ਜੀ। ਇੱਥੇ ਆਪਾਂ ਪੰਜ ਲੱਖ ਵੀ ਨਹੀਂ ਇਨਵੈਸਟ ਕਰਦੇ ਕਿਸੇ ਬਿਜ਼ਨਸ 'ਚ ਲਾ ਲਓ, ਕੋਈ ਕਿਸੇ ਵੀ ਲਾਈਨ 'ਚ ਲਾ ਲਓ, ਵੀ ਇੱਥੇ ਇਨਵੈਸਟ ਕਰਕੇ ਆਪਾਂ ਖੁਸ਼ ਨਹੀਂ ਹੈਗੇ। ਅਤੇ ਬਾਹਰ ਆਪਾਂ ਨੂੰ ਜਿੱਥੇ ਪਤਾ ਹੀ ਨਹੀਂ ਹੈ ਕਿੱਥੇ ਜਾ ਕੇ ਆਪਾਂ ਕੀ ਕਰਨਾ, ਉੱਥੇ ਆਪਾਂ ਵੀਹ ਲੱਖ ਵੀ ਲਾ ਲੈਂਦੇ ਹਾਂ। ਅਤੇ ਥੋੜ੍ਹੀ ਜਿਹੀ ਸੋਚ ਆ ਆਪਣੀ ਆਪਣੀ। ਅਤੇ ਆਹ ਆਪਾਂ ਚੱਲ ਗਏ ਝੋਲੀ ਭਰ ਕੇ ਖਾਦ ਖਿਲਾਰਨ। ਅਤੇ ਆਹ ਜਿਹੜਾ ਕੰਮ ਇੱਦਾਂ ਨਾਲੇ ਕੰਮ ਹੋ ਜਾਂਦਾ ਅਤੇ ਨਾਲੇ ਐਕਸਰਸਾਈਜ਼ ਹੋ ਜਾਂਦੀ ਹੈ। ਜਿੰਮ ਬਣਿਆ ਵਿਹਲਿਆਂ ਲਈ, ਵਿਹਲੇ ਨਹੀਂ ਕਹਿ ਸਕਦੇ, ਚਲੋ ਮਾਫ ਕਰਿਓ, ਸ਼ਹਿਰੀਆਂ ਲਈ ਜਿਨ੍ਹਾਂ ਕੋਲ ਕੰਮ ਕੁੰਮ ਹੈ ਨਹੀਂ ਆ, ਜਿਨ੍ਹਾਂ ਦਾ ਸਰੀਰ ਨਹੀਂ ਹਿੱਲਣਾ। ਜਿਹੜੇ ਪੇਂਡੂ ਬੰਦੇ ਆ, ਡੰਗਰ ਵੱਛਾ ਰੱਖਿਆ, ਮਾੜੀ ਮੋਟੀ ਪੈਲੀ ਬੰਨਾ ਹੈਗਾ, ਉਹਨਾਂ ਨੂੰ ਜਿੰਮ ਦੀ ਲੋੜ ਹੀ ਨਹੀਂ। ਆਹ ਬੋਰੀਆਂ ਦੋ ਖਿਲਾਰੀਆਂ ਹੋਣ ਤੇ ਜਦੋਂ ਗੋਡੇ ਗੋਡੇ ਤੱਕ ਲੱਤ ਜਾਂਦੀ ਵਿੱਚ ਤੇ ਮੈਂ ਪਸੀਨਾ ਨਿਕਲਦਾ ਸਾਰਾ ਹੀ, ਸਰੀਰ 'ਚ ਬਿਮਾਰੀਆਂ ਨਿਕਲਦੀਆਂ। ਇਹ ਕਰਕੇ ਕੰਮ ਬਹੁਤ ਆ ਪੰਜਾਬ 'ਚ, ਬੰਦਾ ਕਰਨ ਵਾਲਾ ਚਾਹੀਦਾ।
ਬਾਕੀ ਆਪਾਂ ਤੀਜੀ ਖਾਦ ਪਾਉਣ ਡੇ ਐਤਕੀ, ਤੇ ਤੁਸੀਂ ਦੱਸੋ ਕਿੰਨੀਆਂ ਕਿੰਨੀਆਂ ਬੋਰੀਆਂ ਪਾਤੀਆਂ ਜੇ? ਬੋਰੀਆਂ ਤੇ ਆਪਾਂ ਘੱਟ ਹੀ ਪਾਈਆਂ, ਪਰ ਖਾਦ ਤੀਜੀ ਪਾਉਣ ਡੇ ਆ। ਤੇ ਲੋਕਾਂ ਦੇ ਚਾਰ ਚਾਰ ਬੋਰੀਆਂ ਪਾਤੀਆਂ ਤੇ ਪਰ ਬਾਅਦ 'ਚ ਡੇ ਪਿਆ ਤੇ ਕੀ ਫਾਇਦਾ। ਆਪਾਂ ਪਾਈ ਆ ਜੀ ਤੀਜੀ ਵਾਰ ਖਾਦ ਪਾਈ ਆ ਤੇ ਪਾਉਣ ਆਪਾਂ ਡੇ ਆ ਤੀਹ ਤੀਹ ਕਿੱਲੋ। ਆਪਾਂ ਬੋਰੀ ਬੋਰੀ ਨਹੀਂ ਪਾਈ ਐਤਕੀ। ਬਾਕੀ ਰਿਜ਼ਲਟ ਤੁਹਾਨੂੰ ਦੱਸਾਂਗੇ ਜਦੋਂ ਕੀ ਨਿਕਲਿਆ ਲਾਸਟ 'ਤੇ, ਜਦੋਂ ਵਢਾਇਆ ਵੀ ਕੀ ਨਿਕਲਿਆ ਕੀ ਨਹੀਂ ਨਿਕਲਿਆ। ਤੇ ਹੋਰ ਸਭ ਠੀਕ ਠਾਕ? ਆਹ ਚੀਜ਼ਾਂ ਨਾਲੇ ਸਵੇਰੇ ਸਵੇਰ ਟਾਈਮ ਨਾਲ ਉੱਠ ਕੇ ਸਕੂਨ ਮਿਲਣਾ, ਨਾਲੇ ਕੰਮ ਕਰਨਾ ਹੈ। ਸੈਰ, ਲੋਕੀ ਸੈਰ ਕਰਦੇ ਆ ਤੇ ਸਾਨੂੰ ਸੈਰ ਦੀ ਕੀ ਲੋੜ ਆ, ਦੱਸੋ ਹੈਂ। ਸੈਰ ਤੇ ਉਹ ਬੰਦਾ ਕਰਦਾ ਵਾ ਜਿਹੜਾ ਵਿਹਲਾ ਵਾ, ਵੀ ਹਾਂ ਕੰਮ ਹੈ ਨਹੀਂ ਕੋਈ, ਸਰੀਰ ਨਹੀਂ ਹਿੱਲਦਾ ਉਹਦਾ। ਜਿਹੜੇ ਬੰਦੇ ਕੋਲ ਕੰਮ ਹੈਗਾ ਉਹਨੂੰ ਸੈਰ ਦੀ ਲੋੜ ਹੀ ਨਹੀਂ, ਉਹਦੇ ਕੋਲ ਕੰਮ ਹੀ ਨਹੀਂ ਮੁੱਕਦੇ ਆਪਣੇ ਆਪਣੇ ਕੰਮ ਮੁੱਕ ਜਾਣ ਇੰਨਾ ਬਹੁਤ ਆ। ਆਪਾਂ ਝੋਲੀ ਖਿਲਾਰ ਆਏ ਆ, ਹੁਣ ਆਪਾਂ ਦੂਜੀ ਝੋਲੀ ਭਰਾਂਗੇ, ਫੇਰ ਜਾਵਾਂਗੇ ਖਿਲਾਰਨ। ਅਸੀਂ ਖੇਤਾਂ 'ਚ ਰਹਿੰਦੇ ਹਾਂ, ਪੈਲੀ ਸਾਡੇ ਲਾਗੇ ਪੈ ਜਾਂਦੀ, ਤਾਂ ਕਰਕੇ ਬੋਰੀ ਖੜੀ ਨਹੀਂ। ਜਿਹੜੀਆਂ ਅਗਲੀਆਂ ਪੈਲੀਆਂ ਉਹ ਮੋਟਰਸਾਈਕਲ 'ਤੇ ਬੋਰੀਆਂ ਖੜੀ ਦੀਆਂ, ਉੱਧਰ ਤੇ ਫੇਰ ਖਾਦ ਪਾਈ ਦੀ ਆ। ਇਹ ਮੈਂ ਗੇੜੇ ਹੀ ਆ ਇੱਕ ਦੋ ਲਾ ਲੈਂਦੇ ਆ, ਇੱਦਾਂ ਹੀ ਲੱਗ ਲਾਗ ਤੇ ਹਾਂ ਚੱਕਰ ਜੇ। ਬਾਕੀ ਮੌਸਮ ਵਧੀਆ ਹੁੰਦਾ, ਸਵੇਰੇ ਸਵੇਰ ਬੰਦਾ ਕੰਮ ਕਰ ਲੇ ਵਧੀਆ। ਬਾਕੀ ਉਹਨਾਂ ਨੇ ਵੀ ਰੇਟ ਬੜਾ ਚੁੱਕਤਾ ਵੀਰਾਂ ਆਪਣਿਆਂ ਨੇ, ਮਜ਼ਦੂਰਾਂ ਨੇ, ਸੌ ਰੁਪਈਆ ਬੋਰੀ ਕਰਤੀ ਆ ਜੀ। ਉਹ ਵੀ ਸੱਚੇ ਆ ਆਪਣੇ ਜ਼ਿਮੀਂਦਾਰ, ਹੁਣ ਗਾਂਹ ਕੰਮ ਕਰਕੇ ਖੁਸ਼ ਨਹੀਂ ਆ। ਸਾਡੇ ਲਾਗੇ ਬੰਨੇ ਸਾਰਿਆਂ ਨੇ ਜਿਹੜਾ ਵਾ ਵੀ ਉਹਨਾਂ ਨੇ ਬੰਦਿਆਂ ਕੋਲ ਖਾਦਾਂ ਪਾਈਆਂ, ਆਪ ਨਹੀਂ ਪਾਈਆਂ। ਪਰ ਜਿਹੜੀ ਖਾਦ ਆਪਾਂ ਆਪ ਪਾ ਲੈਣੀ ਆ ਬਾਬੇ, ਉਹ ਬੰਦੇ ਨਹੀਂ ਪਾਉਂਦੇ। ਉਹਨਾਂ ਨੂੰ ਹਿਸਾਬ ਹੁੰਦਾ ਵੀ ਹਾਂ ਭਾਊ ਇਹ ਕਿੱਲੇ ਦੀ ਬੋਰੀ ਪਾਉਣੀ ਆ, ਕਿਤੇ ਵੱਧ ਪੈ ਜੇ ਘੱਟ ਪੈ ਜੇ ਕੋਈ ਚੱਕਰ ਨਹੀਂ। ਜਿਹੜਾ ਬੰਦਾ ਆਪ ਖਾਦ ਖਿਲਾਰਦਾ ਵਾ, ਉਹਦਾ ਇਹ ਸਿਸਟਮ ਹੁੰਦਾ ਵੀ ਉਹਨੇ ਦਾਣਾ ਦਾਣਾ ਐ ਵੇਖ ਕੇ ਪਾਉਣਾ ਬਰਾਬਰ। ਆ ਚੱਕਰ ਜੇ ਹੋਰ ਕੰਮ ਬੰਨੇ ਬੰਨੇ ਬੰਦਾ ਵਢਾ ਲੇ, ਖਾਦ ਆਪ ਪਾਵੇ। ਤੇ ਜ਼ਰੂਰੀ ਨਹੀਂ ਆ ਜੇ ਜ਼ਿਆਦਾ ਜ਼ਮੀਨ ਆ ਤੇ ਚਲੋ ਥੋੜ੍ਹੀ ਥੋੜ੍ਹੀ ਕਰਕੇ ਪਾ ਲੇ, ਤੇ ਪਾਵੇ ਆਪ, ਉਹਦਾ ਫਾਇਦਾ ਜੇ। ਬਾਕੀ ਤੁਸੀਂ ਸਿਆਣੇ ਜੇ। ਆਹ ਹੁਣ ਝੋਲੀ ਆ ਵੀ ਖਿੱਲਰ ਗਈ ਆ ਤੇ ਹੁਣ ਆਪਾਂ ਝੋਲੀ ਤੀਜੀ ਭਰਨ ਆਵਾਂਗੇ।
ਹੋਰ ਜੇ ਬਾਕੀ ਸ ਤੁਹਾਨੂੰ ਆਪਣੇ ਪਿੰਡ ਦੇ ਲਾਈਵ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਤੇ ਫਿਰ ਸਾਡਾ Channel jrur subscribe ਕਰੋ। ਨਵਾਂ ਚੈਨਲ ਬਣਾਇਆ, ਤੁਹਾਨੂੰ ਕੋਈ ਜਾਣਕਾਰੀ ਲਈ ਜਾਂ ਕੋਈ ਕੰਮ ਬਾਰੇ ਤੁਹਾਨੂੰ ਵੀਡੀਓ ਮਿਲੂਗੀ। ਤੇ ਚੈਨਲ ਸ਼ੇਅਰ, ਵੀਡੀਓ ਸ਼ੇਅਰ ਕਰੀ ਕਰੋ ਤਾਂ ਜੋ ਸਾਡਾ ਹੌਸਲਾ ਬਣੇ, ਆਪਾਂ ਹੋਰ ਵੀਡੀਓ ਪਾਈ ਕਰੀਏ, ਠੀਕ ਆ ਜੀ। ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਆਪਣੇ ਨੂੰ, ਠੀਕ ਆ। ਜਿਹੜਾ ਵੀਰ ਵੀਡੀਓ ਵੇਖਦਾ ਵਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਈ ਕਰੇ, ਠੀਕ ਆ। ਬਾਕੀ ਆ ਆਪਾਂ ਚੱਕ ਲਈ ਤੀਜੀ ਝੋਲੀ, ਸਪੀਡ ਥੋੜ੍ਹੀ ਜਿਹੀ ਵਧਾ ਤੀ ਆਪਾਂ, ਆਖਿਆ ਬੰਦੇ ਬੋਲ ਨਾ ਹੋਣ ਤੇ ਕੰਮ ਮੈਂ ਖਿੱਚਦੀ ਆ ਮਿੰਟੋ ਮਿੰਟ। ਵੇਖੋ ਪੈਂਦਾ ਕਿ ਨਹੀਂ, ਵੱਜਦਾ ਕਿ ਨਹੀਂ ਛਾਣਾ ਮਿੰਟੋ ਮਿੰਟ, ਬੰਦਾ ਭੱਜਾ ਹੀ ਫਿਰਦਾ। ਬੰਦੇ ਨੇ ਗੁੱਸਾ ਖਾ ਲਿਆ, ਬੰਦਾ ਸਪੀਡ 'ਤੇ ਹੋ ਗਿਆ ਜੇ ਬੰਦਾ ਤੇ ਵੇਖ ਇਹ ਇਹ ਬੰਦਾ ਆਉਂਦਾ ਭੱਜਾ ਹੀ ਆਉਂਦਾ ਜੇ ਜੀ। ਹੁਣ ਆ ਆ ਗਏ ਆਪਾਂ ਖਾਲ ਖਲਾਰ ਕੇ ਘਰੇ ਤੇ ਹੁਣ ਚਲਾਵਾਂਗੇ ਮੋਟਰ ਤੇ ਧੋਵਾਂਗੇ ਮੂੰਹ ਹੱਥ। ਇਹੋ ਤੇ ਸਵਾਦ ਆ ਪਿੰਡਾਂ ਦਾ ਹੈ ਸਵਰਗ। ਬੱਤੀ ਆਉਣ ਡਈ ਸੀ ਫੁੱਲ ਮੋਟਰਾਂ ਵਾਲੀ ਤੇ ਆਪਾਂ ਆਖਿਆ ਵੀ ਚਲੋ ਮੂੰਹ ਹੱਥ ਹੁਣ ਮੋਟਰ ਤੇ ਧੋਵਾਂਗੇ। ਤੇ ਬਾਕੀ ਮਿਹਨਤ ਆਪਣੀ ਕਰੀਦੀ ਆ ਜੀ, ਕੰਮ ਕਰੀਦਾ। ਬਾਕੀ ਦਾਲ ਫੁਲਕਾ ਬਾਬਾ ਦੇਈ ਜਾਂਦਾ ਤੇ ਆਪਾਂ ਛਕੀ ਜਾਂਦੇ ਆ। ਬਾਕੀ ਤੁਸੀਂ ਆਪਣੇ ਵਿਚਾਰ ਦਿਓ ਜੀ, ਠੀਕ ਆ। ਤੇ ਜੇ ਵੀਡੀਓ ਸੋਹਣੀ ਲੱਗੀ ਤੇ ਜਾਂਦੇ ਜਾਂਦੇ ਸੋਹਣਾ ਜਿਹਾ ਕਮੈਂਟ ਕਰ ਦਿਓ, ਤੁਹਾਡਾ ਬਹੁਤ ਬਹੁਤ ਧੰਨਵਾਦ ਹੋ ਜਾਊਗਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੁਹਾਡਾ ਆਪਣਾ ਚੈਨਲ Simma randhawa ਪੰਜ ਸੌ ਪਚਵੰਜਾ, ਠੀਕ ਆ ਜੀ। ਪਹਿਲਾਂ ਨਿਊ ਰੰਧਾਵਾ ਕਲੈਕਸ਼ਨ ਸੀ, ਉਹ ਆਪਾਂ ਹੁਣ ਚੇਂਜ ਕਰਤਾ ਥੋੜ੍ਹਾ ਜਿਹਾ, ਕਿਉਂਕਿ ਵੀਡੀਓ ਆਪਣੀਆਂ ਇੱਧਰ ਖੇਤੀਬਾੜੀ ਦੇ ਇੱਧਰ ਤੇ ਰਿਲੇਟਡ ਆਉਂਦੀਆਂ ਤਾਂ ਕਰਕੇ। ਆ ਫਿਰ ਆਪਾਂ ਇੱਕ ਜਾਂਦੇ ਜਾਂਦੇ ਸਲੋ ਮੋਸ਼ਨ 'ਚ ਬਣਾਈ ਵੀਡੀਓ। ਤੇ ਬਾਕੀ ਮਾਲਕ ਚੜ੍ਹਦੀ ਕਲਾ ਕਰੇ, ਕਿਰਪਾ ਕਰੇ, ਜਿਉਂਦੇ ਵਸਦੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਬਾਬਿਓ। ਸਲੋ ਮੋਸ਼ਨ 'ਚ ਤੇ ਬੜਾ ਨਜ਼ਾਰਾ ਆਉਂਦਾ ਵੀਡੀਓ ਵੇਖਣ ਦਾ ਨਾ, ਐ ਕੱਲੀ ਕੱਲੀ ਚੀਜ਼ ਜਿਹੜੀ ਆ ਉਹ ਐ ਸਟੈਪ ਬਾਏ ਸਟੈਪ ਦਿਖਦੀ ਆ।
ਬਾਕੀ ਆਹ ਚੀਜ਼ਾਂ ਨਹੀਂ ਮਿਲਦੀਆਂ ਜੀ ਬਾਹਰ। ਚਲੋ ਪੈਸਾ ਬਹੁਤ ਆ ਬਾਹਰ, ਮਿਹਨਤ ਵੀ ਆ, ਪੈਸਾ ਵੀ ਆ। ਬਾਕੀ ਜੇ ਬੰਦਾ ਮਿਹਨਤ ਇੱਥੇ ਵੀ ਕਰੇ, ਦਾਲ ਫੁਲਕਾ ਚੱਲੀ ਜਾਂਦਾ ਜੀ। ਬਾਕੀ ਮੇਨ ਗੱਲ ਆ ਸਮੇਂ ਦੀ, ਜਿਹੜਾ ਸਮਾਂ ਆਪਾਂ ਆਪਣੇ ਟੱਬਰ ਨਾਲ ਬਹਿ ਕੇ ਰਹਿ ਕੇ ਜਿਹੜਾ ਗੁਜ਼ਾਰ ਲੈਣਾ, ਉਹ ਬਾਹਰ ਨਹੀਂ ਮਿਲਣਾ ਜੀ। ਤਾਂ ਕਰਕੇ ਚਲੋ ਬਾਹਰ ਵੀ ਜਾਣਾ ਚਾਹੀਦਾ, ਕਮਾਈ ਕਰਨੀ ਚਾਹੀਦੀ ਹੈ, ਪਰ ਵਾਪਸੀ ਜ਼ਰੂਰ ਕਰੋ। ਆਪਾਂ ਤਾਂ ਇਹੋ ਕਹਿੰਦੇ ਹਾਂ ਵੀ ਜਦੋਂ ਤੁਹਾਡਾ ਸਰਕਲ ਥੋੜ੍ਹਾ ਜਿਹਾ ਦਾਲ ਫੁਲਕਾ ਚੱਲਣ ਡੈ ਪਵੇ ਅਤੇ ਬਾਕੀ ਇੱਥੇ ਵੀ ਮਿਹਨਤ ਕਰੋ ਆ ਕੇ, ਵਾਪਸੀ ਜਦੋਂ ਕਰਦੇ ਫਿਰ ਆਪੇ ਮਾਲਕ ਬਾਕੀ ਕਿਰਪਾ ਕਰ ਦਿੰਦਾ, ਦਾਲ ਫੁਲਕਾ ਚੱਲੀ ਜਾਂਦਾ। ਠੀਕ ਆ ਜੀ। ਆਹ ਆਪਾਂ ਮੂੰਹ ਹੱਥ ਲਿਆ ਧੋ ਅਤੇ ਆਪਾਂ ਪਾਣੀ ਦੇ ਪੈਰ ਮਾਰਦੇ ਹੋਏ। ਓਕੇ ਜੀ, ਬਾਏ ਬਾਏ, ਟਾਟਾ।